ਲਓ ਜੀ, ਨਮਸਕਾਰ ਦੋਸਤੋ, ਪਿੰਡ ਸਜਰਾਣਾ ਦੇ ਲਈ ਇੱਕ ਹੋਰ ਬਹੁਤ ਵੱਡੀ ਖੁਸ਼ਖਬਰੀ, ਜੋ ਕਿ THIND ONLINE POINT ਮਾਤਾ ਗੁਜਰੀ ਦੇ ਬਿਲਕੁਲ ਸਕੂਲ ਦੇ ਬਿਲਕੁਲ ਸਾਹਮਣੇ ਜੋ ਕਿ ਖੁੱਲ੍ਹ ਗਿਆ ਨਵਾਂ। ਸੋ ਉਸ ਦੇ ਵਿੱਚ ਹੁਣੇ ਤੁਹਾਨੂੰ ਦਿਖਾਣੇ ਆ ਕਿ ਜੋ ਤੁਸੀਂ ਕਾਫੀ ਸਾਲਾਂ ਤੋਂ ਦੇਖ ਰਹੇ ਸੀ ਕਿ ਕੰਬੋਜ ਆਨਲਾਈਨ ਪੁਆਇੰਟ ਤੇ sajan kumar ਜੀ ਜੋ ਕਿ ਕੰਮ ਕਰਦੇ ਸੀ, ਇਹ ਤੁਹਾਡੇ ਸਾਹਮਣੇ sajan kumar ਜੀ ਆ ਚੁੱਕੇ ਨੇ। ਸੋ ਇਹ ਪਹਿਲਾਂ ਜੋ ਕਿ ਕੰਬੋਜ ਆਨਲਾਈਨ ਪੁਆਇੰਟ ਸੱਤੂ ਕੋਲ ਕੰਮ ਕਰਦੇ ਸੀ, ਸਤਦੇਵ, ਜੋ ਕਿ ਮੇਨ ਅੱਡੇ ਤੇ, ਤੇ ਹੁਣ ਇਹ ਇੱਧਰ ਆ ਚੁੱਕੇ ਨੇ THIND ONLINE POINT ਤੇ, ਜਿਸ ਦੀ ਲੋਕੇਸ਼ਨ ਅਸੀਂ ਤੁਹਾਨੂੰ ਦਿਖਾ ਦਿੰਨੇ ਆ। ਇੱਥੇ ਤੁਹਾਡੇ ਲਈ ਹਰ ਤਰ੍ਹਾਂ ਦਾ, ਜਿਵੇਂ ਕਿ ਤੁਸੀਂ ਸਰਕਾਰੀ ਨੌਕਰੀਆਂ ਦੇ ਆਨਲਾਈਨ ਫਾਰਮ ਭਰਨੇ ਨੇ ਤੇ ਇਹਨਾਂ ਦਾ ਜਿਵੇਂ ਕਿ ਤੁਸੀਂ ਪਹਿਲਾਂ ਲੋਕੇਸ਼ਨ ਦੇਖ ਲਓ, ਆ ਜੋ ਦੋ ਗੇਟ ਨੇ, ਇੱਕ ਸ਼ਹੀਦ ਲੇਖਰਾਜ ਗੇਟ ਤੇ ਇੱਕ ਸ਼ਹੀਦ ਦੇਸ ਰਾਜ ਕੰਬੋਜ ਗੇਟ, ਜੋ ਕਿ ਯਾਦਗਾਰੀ ਗੇਟ ਹੈ ਇਹਦੇ ਤੇ ਮਾਤਾ ਗੁਜਰੀ ਸਕੂਲ ਇਸ ਦੇ ਨਾਲ ਆ ਗਿਆ। ਇਸ ਦੇ ਬਿਲਕੁਲ ਸਾਹਮਣੇ ਇੱਥੇ ਹੁਣੇ ਤੁਹਾਨੂੰ ਅਸੀਂ ਦਿਖਾਉਂਦੇ ਆ ਜੋ ਕਿ THIND ONLINE POINT। ਸੋ ਇੱਥੇ ਤੁਸੀਂ ਸਰਕਾਰੀ ਨੌਕਰੀਆਂ ਦੇ ਫਾਰਮ ਭਰਵਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦੀਆਂ ਸਰਕਾਰੀ ਨੌਕਰੀਆਂ, ਆਧਾਰ ਕਾਰਡ, ਪੈਨ ਕਾਰਡ ਬਣਵਾਉਣਾ ਤਾਂ। ਤੇ ਇਸ ਦੇ ਨਾਲ ਹੀ ਆ ਉੱਪਰ ਤੁਸੀਂ ਦੇਖ ਰਹੇ ਹੋ ਜੋ ਕਿ ਲਾਇਬ੍ਰੇਰੀ ਦਾ ਵੀ ਇੱਥੇ ਖਾਸ ਪ੍ਰਬੰਧ ਹੈ। ਤੇ ਪੈਸਿਆਂ ਦਾ ਲੈਣ ਦੇਣ, ਜੇ ਤੁਹਾਡੀ ਬੁਢਾਪਾ ਪੈਨਸ਼ਨ ਆਈ ਉਹ ਵੀ ਇਸ ਤੋਂ ਤੁਸੀਂ ਕਢਵਾ ਸਕਦੇ ਹੋ। ਤੇ ਨਾਲ ਹੀ ਇਹਨਾਂ ਦਾ ਇੱਥੇ ਬਿਜਲੀ ਦਾ ਵੀ ਕੰਮ ਹੈਗਾ, ਜੋ ਕਿ THIND ELECTRICAL STORE, ਜੇ ਕਿਸੇ ਨੇ ਮੋਟਰਾਂ ਮਾਟਰਾਂ ਕੰਮ ਕਰਾਉਣਾ ਉਹ ਵੀ ਕਰਵਾ ਸਕਦੇ ਹੋ। ਤੇ ਉਸ ਦੇ ਨਾਲ ਹੀ ਪੈਨਸ਼ਨਾਂ ਜੇ ਤੁਸੀਂ ਕਢਾਉਣੀਆਂ ਨੇ, ਸਟੇਸ਼ਨਰੀ ਦਾ ਸਾਰਾ ਸਮਾਨ ਜੋ ਕਿ ਉਹ ਵੀ ਇਹਨਾਂ ਦੇ ਕੋਲ ਉਪਲਬਧ ਹੈ। ਤੇ ਸਟੇਸ਼ਨਰੀ ਦੇ ਸਮਾਨ ਵਾਸਤੇ ਜਿਵੇਂ ਕਿ rahul THIND ONLINE POINT ਤੇ ਪਹਿਲਾਂ ਹੀ ਤਾਇਨਾਤ ਨੇ, ਤੇ ਉਹਨਾਂ ਦੇ ਨਾਲ ਹੀ ਸੇਵਾ ਨਿਭਾਉਣ ਦੇ ਲਈ sajan kumar ਵੀ ਇੱਥੇ ਹੁਣ ਤਾਇਨਾਤ ਹੋ ਚੁੱਕੇ ਨੇ। ਤੇ ਉਸ ਦੇ ਨਾਲ ਹੀ ਜਿਵੇਂ ਹੁਣ ਬੀਜਾਂ ਅਤੇ ਮਸ਼ੀਨਰੀ ਦੇ ਸਬਸਿਡੀ ਦੇ ਫਾਰਮ ਚੱਲ ਰਹੇ ਨੇ, ਉਹ ਵੀ ਇੱਥੇ ਭਰੇ ਜਾਂਦੇ ਹਨ। ਜੇ ਕਿਸੇ ਵੀ ਵੀਰ ਨੇ ਕੋਈ ਵੀ ਸਰਕਾਰੀ ਫਾਰਮ ਭਰਵਾਉਣਾ ਹੈ ਤਾਂ ਉਹ ਤੁਸੀਂ sajan kumar ਜੀ ਨਾਲ ਕੰਟੈਕਟ ਕਰ ਸਕਦੇ ਹੋ। ਤੇ ਇਹਨਾਂ ਦਾ ਇੱਥੇ ਬਹੁਤ ਵਧੀਆ ਕੰਮ ਹੈ। ਸੋ ਸਾਰਾ ਫਾਰਮ ਕਰੈਕਟ ਤੁਹਾਨੂੰ ਭਰ ਕੇ ਦਿੱਤਾ ਜਾਏਗਾ, ਕਿਸੇ ਵੀ ਤਰ੍ਹਾਂ ਦੀ ਗਲਤੀ ਨਹੀਂ ਰਹਿਣ ਦਿੱਤੀ ਜਾਏਗੀ। ਸੋ ਕਈ ਵਾਰ ਹੁੰਦਾ ਕਿ ਜੇ ਬੰਦਾ ਸਮਝਦਾਰ ਨਾ ਹੋਵੇ ਜਾਂ ਕੁਛ ਵੀ ਹੈ, ਅਣਗਹਿਲੀ ਦੇ ਕਰਕੇ ਫਾਰਮ ਗਲਤ ਭਰ ਦਿੰਦੇ ਨੇ, ਲੇਕਿਨ ਇਹਨਾਂ ਦੇ ਕੋਲ ਬਹੁਤ ਵੱਡਾ ਅਨੁਭਵ ਹੈ, ਬੜੇ ਸਾਲਾਂ ਤੋਂ ਆਨਲਾਈਨ ਦਾ ਕੰਮ ਕਰ ਰਹੇ ਨੇ। ਤੁਸੀਂ ਜਿਵੇਂ ਕਿ ਪੈਨ ਕਾਪੀਆਂ ਜਾਂ ਕੋਈ ਹੋਰ ਸਟੇਸ਼ਨਰੀ ਦਾ ਸਮਾਨ ਲੈਣਾ, ਉਹ ਵੀ ਇੱਥੇ ਉਪਲਬਧ ਹੈ। ਫੋਟੋ ਕਾਪੀ ਕਰਵਾਉਣੀ ਹੈ, ਉਹ ਵੀ ਤੁਸੀਂ ਕਰਵਾ ਸਕਦੇ ਹੋ। ਤੇ ਉਸ ਦੇ ਨਾਲ ਨਾਲ ਤੁਸੀਂ ਜੋ ਕਿ ਇਸ ਸ਼ੋਪ ਤੋਂ ਹਰ ਤਰ੍ਹਾਂ ਦਾ ਤੁਸੀਂ ਸਮਾਨ ਸਟੇਸ਼ਨਰੀ ਦਾ ਖਰੀਦ ਸਕਦੇ ਹੋ, ਜਿਸ ਦੇ ਵਿੱਚ ਤੁਹਾਨੂੰ ਕਾਪੀਆਂ ਹਰੇਕ ਰੇਟ ਦੇ ਵਿੱਚ, ਜੋ ਕਿ ਹੋਲਸੇਲ ਰੇਟ ਲਗਭਗ ਤੁਹਾਨੂੰ ਸਾਰੀਆਂ ਪ੍ਰੋਵਾਈਡ ਕਰਵਾਈਆਂ ਜਾਣਗੀਆਂ। ਇਹ ਜੋ ਕਿ rahul kumar thind, ਇਹਨਾਂ ਨੇ ਪਹਿਲਾਂ ਤੋਂ ਹੀ ਦੁਕਾਨ ਸਟਾਰਟ ਕੀਤੀ ਹੋਈ ਹੈ। ਸੋ ਉਸ ਦੇ ਨਾਲ ਹੀ ਤੁਸੀਂ ਹਰ ਤਰ੍ਹਾਂ ਦਾ ਰਜਿਸਟਰ, ਕਾਪੀ, ਪੈਨ, ਬਸਤਾ, ਜੋ ਬੈਗ ਹੁੰਦਾ ਸਕੂਲ ਦਾ ਜਾਂ ਤੁਸੀਂ ਹੋਰ ਕਿਸੇ ਵੀ ਤਰ੍ਹਾਂ ਦੀ ਬੁੱਕ ਲੈਣੀ ਹੈ ਤਾਂ ਉਸ ਦੇ ਲਈ ਵੀ ਤੁਸੀਂ ਇੱਥੇ ਕੰਟੈਕਟ ਕਰ ਸਕਦੇ ਹੋ। ਤੇ ਉਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇੱਥੇ ਜੋ ਉੱਪਰ ਲਾਇਬ੍ਰੇਰੀ ਦਾ ਕੰਮ ਹੈ, ਉਹ ਵੀ ਬਹੁਤ ਸ਼ਾਨਦਾਰ ਤਰੀਕੇ ਨਾਲ ਕਾਫੀ ਟਾਈਮ ਤੋਂ ਚੱਲ ਰਿਹਾ। ਸੋ ਉੱਥੇ ਤੁਸੀਂ ਐਡਮਿਸ਼ਨ ਜ਼ਰੂਰ ਕਰਾਓ। ਤੇ ਇਹਨਾਂ ਦੇ ਲਈ ਆ ਬੈੱਡ ਵੀ ਲਗਾਇਆ ਗਿਆ ਜਿੱਥੇ ਆਰਾਮ ਕਰਦੇ ਨੇ। ਸੋ ਬਹੁਤ ਵਧੀਆ ਗੱਲ ਹੈ ਕਿ ਬਹੁਤ ਵਧੀਆ ਇਹਨਾਂ ਦਾ ਇਹ ਜੋ ਆਪਣੇ ਆਨਲਾਈਨ ਪੁਆਇੰਟ ਬਣਿਆ ਹੋਇਆ, ਸਾਰੀ ਸੇਵਾਵਾਂ ਇੱਥੇ ਉਪਲਬਧ ਹਨ। ਆ ਤੁਸੀਂ ਸਕਰੀਨ ਦੇ ਉੱਤੇ ਨੰਬਰ ਦੇਖ ਰਹੇ ਹੋ, ਇਸ ਤੇ ਕਾਲ ਲਗਾ ਕੇ ਤੁਸੀਂ sajan kumar ਤੇ rahul kumar ਨੂੰ ਕਾਲ ਕਰਕੇ ਇਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਆਪਣਾ ਫਾਰਮ ਜੇ ਘਰ ਬੈਠੇ ਭਰਾਉਣਾ ਤਾਂ ਵੀ ਤੁਸੀਂ ਫੋਟੋ ਸੈਂਡ ਕਰਕੇ ਆਪਣੇ ਡਾਕੂਮੈਂਟਾਂ ਦੀ ਤੇ ਇਹਨਾਂ ਕੋਲੋਂ ਫਾਰਮ ਆਨਲਾਈਨ ਅਪਲਾਈ ਕਰਵਾ ਸਕਦੇ ਹੋ। ਸੋ ਧੰਨਵਾਦ, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।